ਉਹ ਆਂਹਦੇ ਹੁੰਦੇ ਆ ਨਾ ਕਿ ਜਾਂ तो पढ़न लायक कुछ लिख डालिए ਜਾਂ लिखने लायक कुछ कर डालिए। ਤੇ ਵੈਸੇ ਇੱਕ ਕਹਾਵਤ ਹੋਰ ਵੀ ਹੈ ਕਿ बेकार ना बैठ कुछ किया कर, और नहीं तो ਪਜਾਮਾ ਉਧੇੜ ਕੇ ਸੀਆ ਕਰ। ਕੁਝ ਲੋਕ ਅਜਿਹੇ ਹੁੰਦੇ ਆ ਜੋ ਅਜਿਹਾ ਕਰ ਜਾਂਦੇ ਆ ਕਿ ਉਹਨਾਂ ਵਾਸਤੇ ਲਿਖੀ ਵੀ ਜਾਓ, ਪੜ੍ਹੀ ਵੀ ਜਾਓ, ਬੋਲੀ ਵੀ ਜਾਓ, ਜੋ ਮਰਜ਼ੀ ਕਰੀ ਜਾਓ, ਉਹ ਅਮੁੱਕ ਹੁੰਦੇ ਆ। ਉਹਨਾਂ ਦੇ ਕਾਰਨਾਮੇ ਜਿਨ੍ਹਾਂ ਬਾਰੇ ਤੁਸੀਂ ਸ਼ਬਦਾਂ ਦੀ ਕੋਈ ਵਲਗਣ ਵਲ ਨਹੀਂ ਸਕਦੇ। ਓਲੰਪਿਕ ਖਤਮ ਹੋਣ ਜਾ ਰਹੀ ਆ। ਓਲੰਪਿਕ ਨੇ ਬਹੁਤ ਕੁਝ ਦਿੱਤਾ, ਕਿਤੇ ਸਦਮੇ ਦਿੱਤੇ ਆ, ਕਿਤੇ ਖੁਸ਼ੀਆਂ ਦਿੱਤੀਆਂ ਨੇ, ਕਿਤੇ ਆਸਾਂ ਦਿੱਤੀਆਂ ਨੇ, ਕਿਤੇ ਕਹਿ ਲਓ ਕਿ ਉਹਨਾਂ ਉਮੀਦਾਂ ਦਾ ਦੀ ਐਂਡ we ਹੋਇਆ ਹੈ। ਖੈਰ, ਇਹਨਾਂ ਸਾਰਿਆਂ ਦੇ ਵਿੱਚੋਂ ਇੱਕ ਮੁੰਡਾ ਮੋਂਡੋ, ਮੋਂਡੋ, ਮੋਂਡੋ। ਸੋ ਉਹਨੇ ਜੋ ਕਮਾਲ ਕੀਤਾ ਹੈ, ਆਪਣੇ ਇੰਡੀਅਨ ਲੋਕਾਂ ਦੀ ਨਜ਼ਰ ਨਹੀਂ ਗਈ ਯਾਰ। ਮੈਂ ਕਹਿੰਦਾ ਕਿ ਕਮਾਲ ਹੀ ਕਰ ਗਿਆ। ਵੈਸੇ ਇਹਦਾ ਪੂਰਾ ਨਾਮ ਤੇ ਡੁਪਲਾਂਟਿਸ ਹੈ, ਅਰਮਾਂਡ ਡੁਪਲਾਂਟਿਸ, ਨਾਂ ਵੀ ਘੈਂਟ ਆ। ਖੈਰ, ਮੋਂਡੋ ਨਿਕਨੇਮ, ਮੋਂਡੋ ਦੇ ਨਾਮ ਨਾਲ ਹੀ ਆਪਾਂ ਅੱਗੇ ਵਧਾਂਗੇ। ਜਨਮ ਇਹਦਾ ਹੋਇਆ 10/11/99, ਯਾਨੀ 25 ਕੁ ਸਾਲ ਦਾ ਗੱਭਰੂ ਹੈ। ਪਿਓ ਦਾ ਨਾਂ ਗ੍ਰੈਗ ਡੁਪਲਾਂਟਿਸ, ਖੁਦ ਉਹ ਪੋਲ ਵਾਲਟਰ ਸੀਗਾ। ਪੋਲ ਵਾਲਟਰ, ਪੋਲ ਵਾਲਟ ਹੁੰਦਾ ਉਹ ਭੱਜੇ ਆਉਂਦੇ ਭੱਜੇ ਆਉਂਦੇ ਇੱਕ ਬਾਂਸ ਜਿਹਾ ਲੈਂਦੇ, ਗੜਾਮ ਅਗਲੇ ਪਾਸੇ। ਅਸੀਂ ਛੋਟੇ ਹੁੰਦੇ ਨਾ ਇੱਕ ਨਾਂ ਸੁਣਦੇ ਹੁੰਦੇ ਸੀ, ਸਰਗਈ ਬੁਬਕਾ। ਨਾਂ ਹੀ ਡੁੱਬ ਜਾਣੇ ਦਾ ਬੜਾ ਸੋਹਣਾ ਸੀਗਾ, ਬੁਬਕਾ ਕਿ ਹਮਾਰਾ ਦਿਲ ਉਸੀ ਮੇਂ ਡੁਬਕਾ। ਗੱਲ ਇਹ ਆ ਕਿ ਜਦ ਵੀ ਖਬਰ ਆਉਣੀ ਪੋਲ ਵਾਲਟ ਦੀ, ਆ ਇੱਥੋਂ ਵੀ ਲੈ ਗਿਆ, ਇੱਥੋਂ ਵੀ ਲੈ ਗਿਆ, ਉੱਥੋਂ ਵੀ ਲੈ ਗਿਆ। ਪਰ ਅੱਜ ਉਸੇ ਪੋਲ ਵਾਲਟ ਦੀ ਜੇ ਗੱਲ ਕਰੀਏ ਤਾਂ ਇਹ ਜਿਹੜਾ ਮੋਂਡੋ ਆ, ਇਹ ਜਿਹਦੀ ਮਾਂ ਦਾ ਨਾਂ ਹਲੇਨਾ, ਜਿਹੜੀ ਖੁਦ ਵਾਲੀਬਾਲ ਦੀ ਵੀ ਪਲੇਅਰ ਰਹੀ ਹੈ, ਵੈਸੇ ਹੈਪਟਾਥਲੀਟ ਵੀ ਸੀਗੀ, ਇਹ ਸਵੀਡਿਸ਼ ਆ। ਇਹਦਾ ਜਿਹੜਾ ਜਨਮ ਹੋਇਆ ਲਾਫਾਇਟ US ਦੇ ਵਿੱਚ ਹੋਇਆ, ਤੇ ਕਿਉਂਕਿ ਇਹਦੀ ਮਾਂ ਸਵੀਡਿਸ਼ ਆ, ਇਹ ਸਵੀਡਨ ਵੱਲੋਂ ਖੇਡਦਾ ਹੈ। ਖੈਰ, ਪ੍ਰਾਪਤੀਆਂ ਤੁਹਾਨੂੰ ਦੱਸ ਦੇਣਾ ਸੰਖੇਪ ਦੇ ਵਿੱਚ, ਵੀਡੀਓ ਲੰਮੀ ਕਰਨ ਦਾ ਕੋਈ ਤੁਕ ਨਹੀਂ ਹੈਗਾ। ਦੋ ਓਲੰਪਿਕ ਗੋਲਡ ਹੋ ਗਏ, 20 ਵਾਲਾ, 24 ਵਾਲਾ, ਦੋ ਵਾਰ ਦਾ ਵਰਲਡ ਆਊਟਡੋਰ ਚੈਂਪੀਅਨ ਆ, ਦੋ ਵਾਰ ਦਾ ਵਰਲਡ ਇਨਡੋਰ ਚੈਂਪੀਅਨ ਆ, ਵਰਤਮਾਨ ਦਾ ਯੂਰਪੀ ਤੇ ਡਾਇਮੰਡ ਦੋਨਾਂ ਲੀਗਾਂ ਦਾ ਚੈਂਪੀਅਨ ਆ। Champion, champion, champion. ਇਸ ਤੋਂ ਇਲਾਵਾ ਯੂਰਪੀ Junior Championship, World Youth Championship, World Junior Championship, ਉਹ ਵੀ ਇਹਦੇ ਖਾਤੇ 'ਚ ਆ। ਬੰਦਾ ਯਾਰ ਕਿਆ ਹੀ ਕਮਾਲ ਦਾ ਬੰਦਾ ਹੈ। ਨੌ ਵਾਰ ਵਰਲਡ ਰਿਕਾਰਡ ਤੋੜ ਚੁੱਕਾ ਹੈ ਹੁਣ ਤੱਕ, ਨੌ ਵਾਰ। ਆਪ ਹੀ ਬਣਾਉਂਦਾ, ਆਪ ਹੀ ਢਾਉਂਦਾ। ਜਿਵੇਂ ਆਪਾਂ ਗਾਣਾ ਉਹ ਸੁਣਿਆ ਸੀ ਨਾ ਧਰਮਪ੍ਰੀਤ ਦਾ, ਮਿੱਟੀ ਦੇ ਬਣਾ ਕੇ ਜਿਵੇਂ ਘਰ ਖੇਡਦੇ ਜਵਾਕ, ਮਰ ਜਾਣੀ ਦਿਲ ਨਾਲ ਖੇਡਦੀ ਰਹੀ। ਤਾਂ ਮਿੱਟੀ ਦੇ ਘਰ ਜਦੋਂ ਬਣਾਉਂਦੇ ਨਾ ਜਵਾਕ, ਤੁਸੀਂ ਅਕਸਰ ਦੇਖਿਆ ਹੋਣਾ, ਪੈਰ ਤੇ ਮਿੱਟੀ ਲਾ ਕੇ ਜਾਂ ਵੱਖ-ਵੱਖ ਤਰੀਕਿਆਂ ਦੇ ਨਾਲ ਉਹ ਬਣਾ ਲੈਂਦੇ ਆ, ਢਾਹ ਲੈਂਦੇ ਆ, ਬਣਾ ਲੈਂਦੇ ਆ, ਢਾਹ ਲੈਂਦੇ ਆ। ਇਹੋ ਕੰਮ ਮੋਂਡੋ ਨੇ ਫੜਿਆ, ਆਪਣਾ ਰਿਕਾਰਡ ਬਣਾ ਲੈਂਦਾ, ਢਾਹ ਲੈਂਦਾ, ਬਣਾ ਲੈਂਦਾ, ਢਾਹ ਲੈਂਦਾ। ਐਸ ਓਲੰਪਿਕ ਦੇ ਵਿੱਚ ਵੀ ਜਿਹੜਾ ਇਹਨੇ ਗੋਲਡ ਜਿੱਤਿਆ ਹਜ਼ੂਰ, ਛਾਲ ਵਾਲਾ, ਪੋਲ ਵਾਲਟਿੰਗ ਜਿਸ ਨੂੰ ਆਪਾਂ ਕਹਿੰਦੇ ਆ, ਪੋਲ ਵਾਲਟ ਦੇ ਵਿੱਚ ਜੋ ਇਹ ਤਗਮਾ ਲੈ ਕੇ ਗਿਆ ਹੈ, ਇਸਨੇ ਆਰਾਮ ਨਾਲ ਉਹ ਤਗਮਾ ਜਿੱਤ ਲਿਆ ਸੀ। ਪਰ ਫੇਰ ਕਹਿੰਦਾ ਕਿ ਨਹੀਂ, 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 ਰੁਕੋ, ਰੁਕੋ ਹਜ਼ੂਰ, ਰੁਕੋ। ਗੱਲ ਇਹ ਆ ਕਿ ਮੈਂ ਛਾਲ ਮਾਰਨੀ ਹੁਣ 6.25 ਤੇ। ਵੈਸੇ 6.10 ਮੀਟਰ ਦੀ ਛਾਲ ਮਾਰ ਕੇ ਸੋਨ ਤਗਮਾ ਫੁੰਡ ਲਿਆ। ਕਹਿੰਦਾ ਕਿ ਇਹਨੂੰ ਵਧਾ ਦਿਓ, अपन ਫੇਰ ਆਏਗਾ। ਅੱਛਾ, ਉਹਨਾਂ ਨੇ ਚੱਕ ਕੇ 6.25 ਮੀਟਰ ਤੇ ਕਰ ਦਿੱਤਾ। 6.25 ਮੀਟਰ, 6.25 ਫੁੱਟ ਨਹੀਂ, 6.25 ਮੀਟਰ। ਚੱਕ ਕੇ ਉਹ ਵਾਂਸ ਜਿਹੇ ਉਹ ਗੱਡ ਦਿੱਤੇ। ਲਓ ਜੀ, ਆਇਆ ਇੱਕ ਵਾਰੀ, ਦੋ ਵਾਰੀ, ਤੀਜੀ ਵਾਰੀ ਆ ਗਿਆ। ਮਤਲਬ ਜੇ ਓਲੰਪਿਕ ਦਾ ਗੋਲਡ ਜਿੱਤਿਆ ਤੇ ਕੰਫਰਟ ਜ਼ੋਨ 'ਚ ਰਹਿ ਕੇ ਨਹੀਂ ਜਿੱਤਿਆ। ਆਹੀ ਚੈਂਪੀਅਨ ਬੰਦਿਆਂ ਦੀ ਮੈਂ ਤੁਹਾਨੂੰ ਖਾਸੀਅਤ ਦੱਸਦਾ ਹੁੰਨਾ ਕਿ ਕੰਫਰਟ ਜ਼ੋਨ ਦੁਨੀਆ ਦਾ ਸਭ ਤੋਂ ਵੱਡਾ ਕਬਰਗਾਹ ਹੈ, ਜਿੱਥੇ ਪਤਾ ਹੀ ਨਹੀਂ ਕਿੰਨਾ ਕੁ ਟੈਲੈਂਟ ਜਿਹੜਾ ਦਫਨ ਹੋਇਆ ਪਿਆ। ਖੈਰ, ਨੌ ਵਾਰ ਦਾ ਇਹ ਵਰਲਡ ਚੈਂਪੀਅਨ ਕਮਾਲ ਹੀ ਕਰ ਗਿਆ। ਇਹ ਬੰਦਾ ਇਹੋ ਜਿਹਾ ਬੰਦਾ ਹੈ, ਇੱਕ ਹਫ਼ਤੇ 'ਚ ਹੀ ਇੱਕ ਵਾਰੀ ਇਹਨੇ ਦੋ ਵਾਰੀ ਵਰਲਡ ਰਿਕਾਰਡ ਬ੍ਰੇਕ ਕੀਤਾ। ਪਹਿਲੀ ਵਾਰੀ ਪੋਲੈਂਡ ਦੇ ਵਿੱਚ 6.17 ਮੀਟਰ ਤੇ ਉਸ ਤੋਂ ਬਾਅਦ ਫਿਰ ਉਸੇ ਹਫ਼ਤੇ ਯੂਕੇ ਦੇ ਵਿੱਚ 6.18 ਮੀਟਰ। ਦੇ ਦਨਾਦਨ, ਦੇ ਦਨਾਦਨ, ਇਦਾਂ ਹੀ ਤੁਰਿਆ ਜਾਂਦਾ, ਇਦਾਂ ਹੀ ਤੁਰਿਆ ਜਾਂਦਾ। ਖੈਰ, ਜੇ ਆਪਾਂ ਅੱਗੇ ਗੱਲ ਕਰੀਏ ਕਿ ਬਈ ਇਹ ਬੰਦਾ ਜਿਹੜਾ ਹੈ ਨਾ, ਇਹ ਸਰਗਈ ਬੁਬਕਾ ਦਾ ਵੀ ਇੱਕ ਰਿਕਾਰਡ ਤੋੜ ਚੁੱਕਾ। ਮੈਂ ਦੱਸਿਆ ਨਾ ਤੁਹਾਨੂੰ ਕਿ ਨਿੱਕੇ ਹੁੰਦਿਆਂ ਉਹ ਵਾਂਸ ਵਾਲੀ ਛਾਲ ਜਦੋਂ ਵੀ ਅਸੀਂ ਵੇਖਣੀ ਕਿ ਸਰਗਈ ਬੁਬਕਾ, ਤਾਂ ਸਮਝ ਲਓ ਕਿ ਲੈ ਗਿਆ, ਲੈ ਗਿਆ, ਲੈ ਗਿਆ। ਇਹੀ ਹੁੰਦਾ ਸੀਗਾ। ਉਹਦਾ ਰਿਕਾਰਡ 3 ਸਾਲ ਪਹਿਲਾਂ ਹੀ ਇਹ ਬੰਦਾ ਤੋੜ ਚੁੱਕਿਆ ਹੈ। ਸਰਗਈ ਬੁਬਕਾ ਯੂਕਰੇਨ ਦਾ ਸੀ। ਯੂਕਰੇਨ ਤੁਹਾਨੂੰ ਪਤਾ ਹੀ ਹੈ ਹੁਣ, ਯੂਕਰੇਨ ਵੈਸੇ ਪਹਿਲਾਂ ਤੇ ਰਸ਼ੀਆ ਦਾ ਹੀ ਹਿੱਸਾ ਸੀਗਾ ਨਾ, ਸੋਵੀਅਤ ਸੰਘ ਦਾ। 1988 ਚ ਅਸੀਂ ਵੇਖਿਆ ਸੀ ਸਰਗਈ ਬੁਬਕਾ। 1988 ਦੀ ਓਲੰਪਿਕ ਮੇਰੀ ਪਹਿਲੀ ਓਲੰਪਿਕ ਸੀ ਜਿਸ ਨੂੰ ਮੈਂ ਦੇਖਿਆ, ਮਾਣਿਆ। ਸਰਗਈ ਬੁਬਕਾ ਉਸ ਵੇਲੇ ਪੂਰੀ ਚੜ੍ਹਤ ਦੇ ਵਿੱਚ ਸੀਗਾ। ਤਾਂ ਖੈਰ, ਫੇਰ ਤਾਂ ਤੁਹਾਨੂੰ ਪਤਾ ਹੈ ਸੋਵੀਅਤ ਸੰਘ ਟੁੱਟਦਾ ਤੇ ਹੁਣ ਆਪਾਂ ਯੂਕਰੇਨ ਦਾ ਕਹਿ ਸਕਦੇ ਹਾਂ। ਸਰਗਈ ਬੁਬਕਾ ਦਾ ਰਿਕਾਰਡ ਜਿਹੜਾ ਸੀਗਾ, ਉਹ ਇਸਨੇ ਤੋੜ ਦਿੱਤਾ ਸੀ 3 ਸਾਲ ਪਹਿਲਾਂ। ਤਾਂ ਤੁਸੀਂ ਸੋਚ ਸਕਦੇ ਹੋ ਕਿ 3 ਸਾਲ ਪਹਿਲਾਂ, 25 ਸਾਲ ਦੀ ਉਮਰ ਹੋਣੇ ਆ, 3 ਸਾਲ ਪਹਿਲਾਂ ਹੀ ਲੈਜੈਂਡ ਬੰਦੇ ਦਾ ਰਿਕਾਰਡ ਜਿਹੜਾ ਹੈ, ਉਹ ਇਸਨੇ ਤੋੜ ਦਿੱਤਾ। ਹਾਲਾਂਕਿ 35 ਰਿਕਾਰਡ ਤੋੜੇ ਸੀ ਸਰਗਈ ਬੁਬਕਾ ਨੇ। ਸਰਗਈ ਬੁਬਕਾ ਇੱਕ ਐਸਾ ਲੈਜੈਂਡ ਬੰਦਾ ਸੀਗਾ ਜਿਸਨੇ ਪਹਿਲੀ ਵਾਰੀ ਹਿਸਟਰੀ ਦੇ ਵਿੱਚ 6 ਮੀਟਰ ਛਾਲ ਮਾਰੀ ਸੀਗੀ। ਉਸਨੇ ਹਿਸਟਰੀ ਕ੍ਰੀਏਟ ਕੀਤੀ ਸੀਗੀ। ਇਹ ਕਹਿੰਦਾ ਕਿ ਮੈਂ ਹਿਸਟਰੀ ਬ੍ਰੇਕ ਕਰਨੀ ਆ। ਸੋ ਦੋਵੇਂ ਹੀ ਮਹਾਨ ਨੇ, ਪਰ ਓਲੰਪਿਕ ਦੇ ਵਿੱਚ ਜਦੋਂ ਮੈਂ ਇਸ ਨੂੰ ਤੱਕਿਆ, ਖਾਸ ਤੌਰ ਤੇ ਮੇਰੇ ਇੱਕ ਦੋਸਤ ਨੇ ਜਰਮਨ ਦੇ ਵਿੱਚ, ਉਹਨਾਂ ਨੇ ਮੈਨੂੰ ਇਹਦਾ ਜਦੋਂ ਪ੍ਰਾਪਤੀਆਂ ਵਾਲਾ ਲਿੰਕ ਭੇਜਿਆ ਕਿ ਆਹ ਪੜ੍ਹ, ਇਹਦੇ ਤੇ ਜੇ ਵੀਡੀਓ ਨਾ ਤੂੰ ਕੀਤੀ ਤੇ ਫਿਰ ਤੈਨੂੰ ਮੈਂ ਵੇਖੂੰਗਾ। ਮੈਂ ਕਿਹਾ ਯਾਰ, ਪਹਿਲਾਂ ਮੈਂ ਇਹ ਤੇ ਵੇਖਾਂ ਕਿ ਕੌਣ ਆ। ਫਿਰ ਜਿਵੇਂ ਜਿਵੇਂ ਪੜ੍ਹਿਆ ਤੇ ਤਿਵੇਂ ਤਿਵੇਂ ਮੈਨੂੰ ਲੱਗਿਆ ਕਿ ਇਹਦੇ ਤੇ, ਯਾਨੀ ਇਸ ਮੁੰਡੇ ਮੋਂਡੋ ਤੇ ਇੱਕ ਪਿਆਰਾ ਜਿਹਾ ਵੀਡੀਓ ਬਣਾ ਦੇਣਾ ਚਾਹੀਦਾ। ਵੀਡੀਓ ਪੰਜਾਬੀ ਸਾਡੇ ਇਸ ਤਰ੍ਹਾਂ ਦੀਆਂ ਘੱਟ ਦੇਖਦੇ ਆ, ਕੋਈ ਗੱਲ ਨਹੀਂ, ਇਹ ਘੱਟ ਦੇਖਣ, ਪਰ ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਲਗਾਤਾਰ ਲਈ ਆਉਣੀਆਂ, ਲਗਾਤਾਰ ਲਈ ਆਉਣੀਆਂ, ਤਾਂ ਕਿ ਜਿਹੜਾ 140-45 ਕਰੋੜ ਵਸੋਂ ਵਾਲਾ, ਅੱਛਾ, ਇਹ ਜਿਹੜੀ ਵਸੋਂ ਦਾ ਹਿਸਾਬ ਕਿਤਾਬ ਹੈ ਨਾ, ਮੈਂ ਕਹਿੰਦਾ ਹੁੰਦਾ ਕਿ 10-20 ਕਰੋੜ ਤੇ ਸਾਡੇ ਹਵਾ ਹਵਾਈ 'ਚ ਹੀ ਤੁਰੇ ਫਿਰਦੇ ਆ। ਕੁੱਲ ਮਿਲਾ ਕੇ ਅਸੀਂ ਮੇਰੇ ਖਿਆਲ ਦੇ ਨਾਲ 150-60 ਕਰੋੜ ਦੇ ਨੇੜੇ ਤੇੜੇ ਹੋਵਾਂਗੇ। ਇੱਕ ਗੋਲਡ ਮੈਡਲ ਲਈ ਤਰਸਦੇ ਹਾਂ ਅਸੀਂ, ਇੱਕ ਗੋਲਡ ਮੈਡਲ ਲਈ। ਇੱਕ ਗੋਲਡ ਆ ਜਾਵੇ, ਓਹੋ ਹੋ ਹੋ, ਘਰਾਂ ਦੇ ਵਿੱਚ ਮਠਿਆਈਆਂ ਵੰਡੀਆਂ ਜਾਂਦੀਆਂ ਨੇ ਇੰਨੀ ਵਸੋਂ ਦੇ ਵਿੱਚੋਂ। ਤੋ ਖੈਰ ਬਾਈ, ਆਹ ਚੈਂਪੀਅਨ ਬੰਦੇ ਮੁਲਕਾਂ ਚੋਂ ਹੀ ਜਾਂਦੇ ਨੇ, ਮਾਵਾਂ ਦੀਆਂ ਕੁੱਖਾਂ ਚੋਂ ਹੀ ਜਾਂਦੇ ਨੇ, ਜੰਮਦੇ ਨੇ। ਸਾਨੂੰ ਇੱਧਰ ਸੋਚਣ ਵਿਚਾਰਨ ਦੀ ਜ਼ਰੂਰਤ ਹੈ। ਜੇ ਅਸੀਂ ਇਸ ਤਰ੍ਹਾਂ ਦੇ ਚੈਂਪੀਅਨ ਬੱਚੇ ਪੈਦਾ ਕਰਨੇ ਆ ਨਾ, ਅਸੀਂ ਇਹਨਾਂ ਨੂੰ ਇੱਥੋਂ ਤੱਕ ਲਿਜਾਣਾ ਹੈ, ਤਾਂ ਬਈ ਐਦਾਂ ਦੀਆਂ ਵੀਡੀਓ ਜਿਹੜੀਆਂ ਨਾ ਅਗਾਂਹ ਤੋਰ ਦਿਆ ਕਰੋ, ਰੀਲਾਂ ਸ਼ੀਲਾਂ ਮਤਲਬ ਕਿ ਦੇਖੀ ਜਾਇਆ ਕਰੋ, ਕੋਈ ਚੱਕਰ ਨਹੀਂ ਹੈਗਾ, ਪਰ ਥੋੜ੍ਹਾ ਜਿਹਾ ਟਾਈਮ ਕੱਢ ਕੇ ਨਾ, ਜਿਹੜੇ ਅਸੀਂ ਲੋਕ ਇੰਨਾ ਟਾਈਮ ਕੱਢਦੇ ਆਂ, ਉਹਦੀ ਕਦਰ ਕਰ ਲਿਆ ਕਰੋ। ਅਗਲੀ ਵਾਰ ਫੇਰ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।